ਜੈ ਮਾਤਾ ਦੀ, ਜੈ ਪੀਰਾਂ ਫਕੀਰਾਂ ਦੀ। ਸਾਰੀ ਸਾਧ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬੜਾ ਮਾਣ ਸਤਿਕਾਰ ਪਿਆਰ ਬਖਸ਼ਿਆ ਤੁਸੀਂ ਸਾਨੂੰ, ਸਾਡੇ ਦਰਬਾਰ ਨੂੰ, ਬਾਪੂ ਬਲਜੀਤ ਸੈਣੀਆਂ ਜੀ ਨੂੰ। ਸਾਡੇ ਵੱਲੋਂ, ਸਾਰੇ ਗਰੁੱਪ ਵੱਲੋਂ ਔਰ ਜਿਹੜੀ ਆਈ ਹੋਈ ਸਾਰੀ ਸਾਧ ਸੰਗਤ ਹੈ, ਸਾਰਿਆਂ ਵੱਲੋਂ ਬਾਪੂ ਜੀ ਨੂੰ ਅੱਜ ਲੱਖ ਲੱਖ ਵਧਾਈਆਂ। ਅੱਜ ਬਾਪੂ ਬਲਜੀਤ ਸੈਣੀਆਂ ਦਾ ਜਨਮ ਦਿਨ ਹੈ ਤੇ ਕੇਕ ਕੱਟਣ ਦੀਆਂ ਤਿਆਰੀਆਂ ਹੈ। ਤੇ ਤੁਸੀਂ ਵੀ ਸਾਡੇ ਨਾਲ ਸਾਂਝਾ ਕਰੋ, ਅਸੀਂ ਤੁਹਾਡੇ ਨਾਲ ਵੀਡੀਓ ਰਾਹੀਂ ਕਰਦੇ ਹਾਂ ਪੇਸ਼
ਦੋ ਮਿੰਟ ਲਾਉਣਾ।
ਬਾਪੂ ਦਾ ਕੇਕ। ਬਾਪੂ ਲਾ ਕੇ ਕੰਬਲ ਜਾਂਦਾ ਨਹੀਂ ਸਰਨਾ।
ਕੰਬਲ ਤਾਂ ਲੈਣਾ ਹੀ ਆ, ਠੰਡ ਲੱਗਦੀ ਆ। ਬੰਦ ਕਰੋ ਪੰਦਰਾਂ ਕੁ ਦਿਨ ਯਾਰ, ਠੰਡ ਬਹੁਤ। ਚਲੋ ਲਿਆਓ ਮੋਮਬੱਤੀ।
ਇਧਰ ਇਧਰ ਇਧਰ।
ਉਹ ਹਨੇਰਾ।
ਬਾਪੂ ਜੀ, ਇਹਦੇ 'ਚ ਫੇਰ ਦੋ ਤੁਸੀਂ ਚਾਕੂ ਜੀ।
ਲੈ ਕੇ ਚਲੋ ਕੱਟ ਦਈਏ।
ਹਾਂਜੀ।
ਹਾਂਜੀ ਹਾਂਜੀ, ਹੋਰ।
ਜੈ ਮਾਤਾ।
Happy birthday to you. Happy birthday
to you. Happy birthday. ਲਿਓ ਆਪਣਾ ਮਾਤਾ ਦੇ ਕੱਟ।
ਜੈ ਮਾ।
ਪ੍ਰਧਾਨ ਸਾਹਿਬ।
ਲੈ ਬਾਬੂ ਕੱਟ ਦੇ।
ਕੋਲੀ ਕੱਢ ਦੇ, ਉਹ ਕੋਲੀ ਲਈ।
ਕੋਲੀ ਕੱਟ ਕੇ ਮਾਤਾ ਦਾ।
ਟੋਪੀ ਵਾਲੀਆਂ ਚਿੜੀਆਂ ਦੋਨੇ ਇੱਧਰ ਆ ਜਾਣ, ਟੋਪੀ ਵਾਲੀਆਂ ਚਿੜੀਆਂ ਇੱਧਰ ਆ ਜਾਣ।
ਹਾਂ ਹਾਂ ਮੁਝੇ ਤਾਂ
ਉਹ ਪਈਆਂ ਮੂਰੇ ਬਈ, ਮੂਰੇ ਪਈਆਂ ਵਾ ਉਹ ਹਾਂਜੀ।
ਹਾਂ।
ਇਹ ਨਹੀਂ ਦੀਨੀ ਨੇਰੇ ਚਾਹੀਦਾ।
ਉਹਦਾ ਨੌ
ਅੱਜ ਬਾਲਾ ਨੇਰਾ ਨਾ।
ਆ ਪਤਾ ਨਹੀਂ ਅੱਜ ਦੇ ਨਾਲ
ਪੇਸਟਰੀਜ਼ ਪੇਸਟਰੀਜ਼ ਕਰਦੀ।
ਗਿਆਰਾਂ ਦਸ ਗਿਆਰਾਂ ਲੱਗਿਆ ਕੰਧ ਟੱਪਿਆ ਨਾ ਤੂੜੀ ਪਈ ਨਾ ਤੂੜੀ ਟੱਪ ਕੇ ਤੇ ਵਾਹਨ ਦੇ ਵਿੱਚ ਜਾਲ ਲੱਗਿਆ, ਜਾਲ ਲਾ ਕੇ ਤੇ ਜਿਹੜਾ ਉਹਦੇ ਥੋੜ੍ਹਾ ਜਿਹਾ ਗੇਟ ਲੱਗਿਆ, ਉੱਥੇ ਕੁੜੀ ਆਏ ਚੱਕ ਚੱਕਾਂ ਤੇ ਮੋਟਰਸਾਈਕਲ ਰੇਹੜੀ ਉਹਦੇ ਤੇ ਤੇ ਜਦੋਂ ਅਸੀਂ ਧਿਆਨ ਨਾਲ ਕੋਈ ਇੱਧਰ ਦੋਧੀ ਲੱਗਿਆ।